ਕਿੰਨ ਸਵਾਲ ਚੱਕਿਆ ਕਿ ਦਿਨ ਥੋੜੇ ਜਿਹੇ ਨੇ 20 ਦੀ ਮੀਟਿੰਗ ਸੈਸ਼ਨ ਨਗਾ ਇਹ ਪੰਜਾਬ ਦੇ 3 ਕਰੋੜ ਲੋਕਾਂ ਨਾਲ ਪੂਜਾ ਮਜ਼ਾਕ ਹੈ ਇਸ ਨੂੰ ਆਪਾਂ ਮੰਦਰ ਮੰਨਦੇ ਹਾਂ ਜਮਹੂਰੀਅਤ ਦਾ ਔਰ ਇਸ ਮੰਦਰ ਦੀਆਂ ਮੀਟਿੰਗਾਂ 6 ਮਹੀਨਾ ਕਿਉਂਕਿ 6 ਮਹੀਨੇ ਦੀ ਕਨਸਟੀਟਿਊਸ਼ਨਲ ਆਬਲੀਗੇਸ਼ਨ ਹੈ ਵਰਨਾ ਇਹ ਨਹੀਂ ਸੱਦਣਾ ਸਿਰਫ ਦੋ ਸਿਟਿੰਗਸ ਆ ਅੱਜ ਜਿਹੜਾ ਸਾਨੂੰ ਸੱਦਿਆ 1 ਕਰੋੜ ਰੁਪਇਆ ਬਰਬਾਦ ਕਰਨ ਚੱਲੇ ਔਖੋਤੀ ਆਮ ਆਦਮੀ ਪਾਰਟੀ ਵਾਲੇ ਕਿਉਂਕਿ ਦਾ ਖਰਚਾ ਇੱਕ ਦਿੰਦਾ ਆਪ ਹੀ ਇਹਨਾਂ ਨੇ ਗਿਣਾਇਆ ਹੋਇਆ ਕਿ 70-80 ਲੱਖ ਰੁਪਏ ਖਰਚਦੇ ਹੁਣ ਤਾਂ ਲਾਈਵ ਅ ਪ੍ਰੋਸੀਡਿੰਗਸ ਹੁੰਦੀਆਂ ਪਲੱਸ ਜਿੱਦਾਂ ਕਹਿੰਦੇ ਕਿ ਸਮੇਂ ਦੇ ਨਾਲ ਹਰ ਇੱਕ ਚੀਜ਼ ਮਹਿੰਗੀ ਹੋ ਰਹੀ ਹੈ 1 ਕਰੋੜ ਰੁਪਏ 15 ਮਿੰਟਾਂ ਵਿੱਚ ਸ਼ਰਧਾਂਜਲੀयां ਦੇ ਕੇ ਉੱਠ ਜਾਣਾ ਕੀ ਅੱਜ ਸ਼ਰਧਾਂਜਲੀयां ਦੇ ਕੇ ਬਿਜ਼ਨਸ ਨਹੀਂ ਕਰ ਸਕਦੇ ਡਿਸਕਸ਼ਨ ਨਹੀਂ ਕਰਾ ਸਕਦੇ ਕਿੰਨੇ ਇਹ ਮਸਲੇ ਨੇ ਬੇਅਦਬੀਆਂ ਵਾਲਾ ਟਿਕਰੀਆਂ ਨੇ ਡੇਰਾ ਬੱਬਾ ਸੱਚਾ ਸੌਦਾ ਦੇ ਬਾਬੇ ਨੂੰ 295 A ਦੀ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਦੇਣੀ ਚੀਫ ਮਿਨਿਸਟਰ ਨੇ 2 ਸਾਲ ਦੀ ਫਾਈਲ ਦੇ ਕੋਲ ਪਈ ਐਜ਼ ਅ ਹੋਮ ਮਿਨਿਸਟਰ ਔਰ ਬੁੱਡੇ ਨਾਲੇ ਦਾ ਇਹਨਾਂ ਦਾ ਆਪਣਾ ਐਮਐਲਏ ਨੇ ਨੀ ਪੱਥਰ ਢਾਤਾ ਗੁਰਪ੍ਰੀਤ ਸਿੰਘ ਬੋਖੀ ਨੇ ਇਹ ਹੱਥ ਕਿਹੜੇ ਕਰਤੇ ਕਿ ਸਾਡੀ ਸਰਕਾਰ ਫੇਲ ਹੈ ਬੁੱਡੇ ਦਰਿਆ ਨੇ ਅੱਗੇ ਤੋਂ ਵੀ ਜ਼ਿਆਦਾ ਪੋਲੂਸ਼ਨ ਕ੍ਰੀਏਟ ਕਰਤੀ ਆ ਸਤਲੁਜ ਦਰਿਆ ਦੇ ਵਿੱਚ ਜਿਹੜਾ ਮਾਲਵਾ ਹੈ ਉਹ ਜਿੰਨਾ ਵਾਟਰ ਵਰਕਸ ਹੈ ਸਾਰਾ ਕੈਂਸਰ ਤੇ ਪੀੜਤ ਤੇ ਗੰਦਲਾ ਤੇ ਪੋਲੂਟਡ ਤੇ ਜ਼ਹਿਰੀਲਾ ਪਾਣੀ ਪੀਣ ਤੇ ਮਜਬੂਰ ਕਰਦੇ ਐਮਪਲੋਇਜ਼ ਦੇ ਕਿੰਨੇ ਇਸ਼ੂਸ ਨੇ ਪੁਲਿਸ ਦੀਆਂ ਜੁਆਇਨਿੰਗਸ ਨੇ ਐਮਪਲੋਇਜ਼ ਦੇ ਮੈਟਰਸ ਨੇ ਐਸਸੀ ਬੱਚਿਆਂ ਦੀ ਸਕਾਲਰਸ਼ਿਪ ਸਕੀਮ ਲਗਭਗ 1000 ਕਰੋੜ ਰੁਪਏ ਕੇਂਦਰ ਸਰਕਾਰ ਦੇ ਰਹੀ ਹੈ ਪਰ ਕਿਉਂਕਿ ਸਰਕਾਰ 250 ਕਰੋੜ ਰੁਪਏ ਮੈਚਿੰਗ ਨਹੀਂ ਪਾ ਰਹੀ ਤੇ ਇਸ ਕਰਕੇ ਉਹ ਨਹੀਂ ਕਰ ਸਕੇ ਸੋ देयर ਆ ਟਨਸ ਐਂਡ ਟਨਸ ਆਫ ਇਸ਼ੂਜ਼ ਲੇਕਿਨ ਦੋ ਸਿਟਿੰਗਸ ਵਿੱਚ ਕੀ ਕਰਾਂਗੇ ਤੇ ਲੈਜਿਸਲੇਟਿਵਲੀ ਬਿਜ਼ਨਸ ਲੱਗਦਾ ਜੀ ਕੱਲ ਤੇ ਪਰਸੋਂ ਤੇ ਬਿੱਲ ਸਾਨੂੰ ਟੇਬਲ ਤੇ ਦੇਣਗੇ ਇਹੀ ਸ਼ੋਰ ਮਚਾਉਂਦੇ ਹੁੰਦੇ ਸੀ ਕਿ ਜੀ ਬਿੱਲ ਸਾਨੂੰ ਹਫ਼ਤਾ ਪਹਿਲਾਂ ਦਿਆ ਕਰੋ ਅਸੀਂ ਅਸੀਂ ਰਿਸਰਚ ਕਰਾਂਗੇ ਅਸੀਂ ਪੜ੍ਹਾਂਗੇ ਅਸੀਂ ਬਹਿਸ ਕਰਾਂਗੇ ਸੋ ਮੈਂ ਆਉਣਾ ਤਾਂ ਸਾਨੂੰ ਪੈਂਦਾ ਕਿਉਂਕਿ ਅਸੀਂ ਲੋਕਾਂ ਨੇ ਚੁਣ ਕੇ ਭੇਜਿਆ ਪਰ ਇਸ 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 ਵਿਧਾਨ ਸਭਾ ਦੀ ਬਿਲਡਿੰਗ ਹੀ ਨਜ਼ਰ ਆ ਰਹੀ ਤੁਹਾਨੂੰ ਇਹਦੇ ਵਿੱਚ ਕੋਈ ਅਰਥ ਦਾ ਕੰਮ ਹੋਣ ਵਾਲਾ ਨਹੀਂ ਗਾਚਾ ਮੇਰਾ ਸਾਹਿਬ ਪੰਜਾਬ ਦੀ ਬੈਕਗ੍ਰਾਉਂਡ ਕਿਸਾਨ ਅੱਜ ਚੰਡੀਗੜ੍ਹ ਦੇ ਵਿੱਚ ਖੜੇ ਹੋਇਆ ਸੰਧਾਨ ਸਭਾ ਵੱਲ ਨੂੰ ਕਰ ਰਿਹਾ ਲੇਕਿਨ ਉਹਨੂੰ ਵੱਟੇ ਪੱਤਰ ਤੇ ਫੇਰ ਉਹੀ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਹੋਇਆ ਸੀਗਾ ਭਾਰਤ ਕੈਨ ਉਹ ਸਾਰਾ ਦੇਖੋ ਗੱਲ ਇਹ ਆ ਕਿ ਜਿਹੜਾ ਭਗਵੰਤ ਮਾਨ ਹੈ ਨਾ ਇਹ ਬੇਸਿਕਲੀ ਬੀਜੇਪੀ ਦੀ ਬੀ ਟੀਮ ਆ ਐਨਐਸਐਸ ਨੇ ਲਾ ਕੇ ਸਾਡੇ ਨੌਜਵਾਨਾਂ ਨੂੰ 2 ਸਾਲ ਹੀ ਅੰਦਰ ਕਰ ਦਿੱਤਾ ਕਿਸਾਨਾਂ ਦੀ ਦੁਰਦਸ਼ਾ ਸ਼ੰਭੂ ਬਾਰਡਰ ਦੇ ਉੱਤੇ ਜਿਹੜੀ ਹੋਈ ਆ ਇਹਦੀ ਮਰਜ਼ੀ ਦੇ ਨਾਲ ਅੱਜ ਵੀ ਜਿਹੜਾ ਤਸ਼ੱਦਦ ਮੁਹੱਲੀ ਦੀ ਪੁਲਿਸ ਜਾਂ ਚੰਡੀਗੜ੍ਹ ਦੇ ਨਾਕੇ ਤੇ ਕਰਨਗੇ ਉਹਦੇ ਲਈ ਸਿੱਧਾ-ਸਿੱਧਾ ਜ਼ਿੰਮੇਵਾਰ ਹੋ ਗਿਆ ਕਿਸਾਨਾਂ ਨੂੰ ਚੰਡੀਗੜ੍ਹ ਵਿਧਾਨ ਸਭਾ ਚਾਉਣ ਤੇ ਕਿਉਂ ਰੋਕਦੇ ਨੇ? ਉਹ ਡਰਦੇ ਨੇ। ਇਸ ਕਰਕੇ ਉਹਨਾਂ ਦੇ ਜੋ ਵੀ ਅੱਜ लाठी चार्ज, ਕੈਨਨ ਐਟ ਸੈਟਰਾ ਉਹਦੀ ਅਸੀਂ ਕਾਂਗਰਸ ਪਾਰਟੀ ਸਖਤ ਸ਼ਬਦਾਂ ਨਿਖੇਦੀ ਕਰਦੇ ਆਂ। ਔਰ ਉਹਨਾਂ ਨੇ ਜਾਂ ਜਾਇਜ਼ ਮੰਗਾਂ ਨੇ ਉਹਨਾਂ ਦੀ ਕੋਈ ਗੱਲ ਗੈਰਵਾਜਬ ਨਹੀਂ ਗਈ। ਪਰ ਅੱਜ ਜਿਹੜਾ ਇਹ ਸੈਸ਼ਨ ਆ ਮੈਂ ਸਮਝਦਾ ਕਿ ਇਹੀ ਲੋਕ ਜਿਹੜੇ ਕਹਿੰਦੇ ਸੀ 15 ਦਿਨ ਦਾ ਸੈਸ਼ਨ ਹੋਣਾ ਚਾਹੀਦਾ ਜੀ ਘੱਟੋ-ਘੱਟ 70 ਲੱਖ ਰੁਪਏ ਜੀ ਬਰਬਾਦ ਕਰਤਾ ਅੱਜ ਇਹ ਬਰਬਾਦੀ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ। ਇੱਥੇ ਨੀਤੀ ਤੇ ਹਾਲੇ ਤੱਕ ਕੋਈ ਫੈਸਲਾ ਨਹੀਂ ਲੈ ਸਕੀ ਸੀ। ਇੱਕ ਸਾਲ ਤੋਂ ਤਿਆਰ ਪਈ ਹੈ। ਕਿਹੜੀ ਨੀਤੀ ਬਣਾਈ ਇਹਨਾਂ ਨੇ? ਸਵੈ ਸ਼ਰਾਬ ਦੀ ਨੀਤੀ ਤੋਂ ਕਿਹੜੀ ਨੀਤੀ ਬਣਾਈ ਦੱਸੋ ਮੈਨੂੰ। ਇੰਡਸਟਰੀਅਲ ਪਾਲਿਸੀ ਇਹਨਾਂ ਦੇ ਕੋਲ ਨਹੀਂ। ਐਗਰੀਕਲਚਰ ਪਾਲਿਸੀ ਸਭ ਤੋਂ ਇੰਪੋਰਟੈਂਟ ਸਟੇਟ ਆ ਐਗਰੀਰੀਅਨ ਸਟੇਟ ਆ ਪੰਜਾਬ। ਸਾਡੇ ਕਰਜ਼ਈ ਹੋ ਕੇ ਕਿਸਾਨ ਆਤਮੱਤਿਆ ਕਰ ਰਹੇ ਨੇ। ਇਹਨਾਂ ਕੋਲ ਪਾਲਿਸੀ ਐਨੀ 2.5 ਸਾਲ ਤੋਂ ਨੰਗੇ ਨੇ। ਹੁਣ ਕਿਦੋਂ ਪਾਲਿਸੀ ਬਣਾਉਣੀ ਇਹਨਾਂ ਨੇ? ਔਰ ਇਹ ਜਿਹੜੀ ਅਲੋਕੇਸ਼ਨ ਐਵੇਂ 2-3% ਟੋਟਲ ਬਜਟ ਦੀ ਅਲੋਕੇਸ਼ਨ ਐਗਰੀਕਲਚਰ ਸੈਕਟਰ ਲਈ ਜਿਹੜਾ ਸਭ ਤੋਂ ਇੰਪੋਰਟੈਂਟ ਸੈਕਟਰ ਹੈ ਸੇਮ ਗੋਸ ਫॉर ਦੀ ਇੰਡਸਟਰੀ ਦੇਰਫੋਰ ਅਸਲ ਵਿੱਚ ਕੀ ਆ ਕਿ ਇਹ ਇੱਕ ਮਜ਼ਾਕੀਆਂ ਦੀ ਸਰਕਾਰ ਬਣੀ ਹੋਈ ਆ ਇਹ ਕੋ ਸੀਰੀਅਸ ਇਸ਼ੂਜ਼ ਲੈਣ ਦੇ ਮਾਦਰ ਇਹ ਐਵੇਂ ਚੁਟਕਲੇ ਸੁਣਾਉਂਦੇ ਚੰਡੀਗੜ੍ਹ ਦੇ ਸਪੈਲਿੰਗ ਆਪੇ ਹੀ ਬੋਲ ਕੇ ਆਪੇ ਹੀ ਗਲਤ ਬੋਲ ਗਿਆ ਤਰਨੀ ਸ਼ਰਮ ਨਹੀਂ ਗਈ ਕਿ ਮੈਂ ਜਾ ਕੇ ਲੋਕਾਂ 'ਚ ਕਹਾਂ ਕਿ ਮੈਂ ਚੰਡੀਗੜ੍ਹ ਦੇ ਸ਼ਬਦ ਜਿਹੜੇ ਸਪੈਲਿੰਗ ਗਲਤ ਬੋਲ ਗਿਆ ਮੈਂ ਮਾਫੀ ਮੰਗਦਾ ਲੋਕਾਂ ਨੂੰ ਫਟਾਰੂ ਚੱਕਦਾ ਕਦੀ ਆਣ ਕੇ ਸਫਾਈ ਦਿੰਦੀ ਆ ਆ ਮਨ ਸਰਜੀਤ ਕੋਰ ਮਾਨੂੰ ਕਹਿੰਨੇ ਕੋਠੀ ਕਬਜ਼ਾ ਕਰ ਲਿਆ ਐਨਆਰਆਈ ਦੀ ਕਿਦੀ ਜਵਾਬ ਕਿਸੇ ਗੱਲ ਤੇ ਆਣ ਕੇ ਜਵਾਬ ਦੇ ਦਿੰਦਾ ਔਰ ਜੋ ਬੀਜੇਪੀ ਤਾਨਾਸ਼ਾਹੀ ਕਰ ਰਹੀ ਹੈ ਕੇਂਦਰ ਚ ਉਹ ਭਗਵੰਤ ਪਾਣ ਤੇ ਕੇਜਰੀਵਾਲ ਦੀ ਪਾਰਟੀ ਇੱਥੇ ਕਰਦੇ